ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰ ਰਹੀ ਸੀਗੀ, ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ, ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਫਾਰਮ ਭਰਵਾਏ ਸੀਗੇ, ਮਹਿਲਾਵਾਂ ਤੋਂ ਫਾਰਮ ਭਰਵਾਏ ਸੀਗੇ, ਫਿਰ ਉਹ ਕੀ ਸੀਗਾ ਤੇ ਇਹ ਗਲਤ ਕਿਸ ਤਰੀਕੇ ਹੈਗਾ, ਇਹ ਉਸ ਤੇ ਵੀ ਸਵਾਲ ਚੱਕਦੇ ਨੇ।
ਨਹੀਂ।
ਕਹਿੰਦੇ ਨੇ ਕਾਮਨ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ, ਉਹਦੇ ਅਨੁਸਾਰ ਇਹ ਕੈਂਪ ਬਣਾਏ।
ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ, ਜਿਹੜਾ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਥਰੂ ਸਾਰੇ।
ਨਹੀਂ, ਹੁਣ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ, 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ। ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ ਹੈ ਨਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀਗਾ। ਪਰ ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ, ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ, ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ, ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ, ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ। ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਸੋ
ਸੀਐਮ ਸਾਹਿਬ, ਜਿਹੜਾ ਜ਼ਿਕਰ ਕੀਤਾ ਜਾਂਦਾ, ਲਾਅ ਦਾ ਜ਼ਿਕਰ ਕੀਤਾ ਜਾ ਰਿਹਾ, ਜਿਹੜਾ Digital Personal Data Protection Act ਦੇ ਤਹਿਤ ਕਹਿੰਦੇ ਡਿਟੈਂਸ਼ਨਸ ਹੋ ਰਹੀਆਂ ਨੇ, ਪਰ ਕਹਿੰਦੇ ਉਸ ਲਾਅ ਦੇ ਵਿੱਚ ਤਾਂ ਡਿਟੈਂਸ਼ਨ ਹੋ ਹੀ ਨਹੀਂ ਸਕਦੀ, ਗ੍ਰਿਫਤਾਰੀ ਨਹੀਂ ਹੋ ਸਕਦੀ। ਦੂਜੀ ਗੱਲ ਇਹਦੇ ਨਾਲ ਇਹ ਵੀ ਹੈਗੀ ਹੈ, ਉਹ ਕਹਿੰਦੇ ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰ ਰਹੀ ਸੀਗੀ, ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ, ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਫਾਰਮ ਭਰਵਾਏ ਸੀਗੇ, ਮਹਿਲਾਵਾਂ ਤੋਂ ਫਾਰਮ ਭਰਵਾਏ ਸੀਗੇ, ਫਿਰ ਉਹ ਕੀ ਸੀਗਾ ਤੇ ਇਹ ਗਲਤ ਕਿਸ ਤਰੀਕੇ ਹੈਗਾ, ਇਹ ਉਸ ਤੇ ਵੀ ਸਵਾਲ ਚੱਕਦੇ ਨੇ।
ਨਹੀਂ।
ਕਹਿੰਦੇ ਨੇ ਕਾਮਨ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ, ਉਹਦੇ ਅਨੁਸਾਰ ਇਹ ਕੈਂਪ ਬਣਾਏ।
ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ, ਜਿਹੜਾ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਥਰੂ ਸਾਰੇ।
ਨਹੀਂ, ਹੁਣ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ, 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ। ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ ਹੈ ਨਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀਗਾ। ਪਰ ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ, ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ, ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ, ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ, ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ। ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ। ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ, ਜਿਹਨੂੰ ਮਰਜ਼ੀ ਆਪਾਂ ਗਿਣ ਲਾਂਗੇ। ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ, ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ। ਫਿਰ ਕੀ ਯਕੀਨ ਕਰੋਗੇ ਤੁਸੀਂ?
ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰ ਰਹੀ ਸੀਗੀ, ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ, ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਫਾਰਮ ਭਰਵਾਏ ਸੀਗੇ, ਮਹਿਲਾਵਾਂ ਤੋਂ ਫਾਰਮ ਭਰਵਾਏ ਸੀਗੇ, ਫਿਰ ਉਹ ਕੀ ਸੀਗਾ ਤੇ ਇਹ ਗਲਤ ਕਿਸ ਤਰੀਕੇ ਹੈਗਾ, ਇਹ ਉਸ ਤੇ ਵੀ ਸਵਾਲ ਚੱਕਦੇ ਨੇ।
ਨਹੀਂ।
ਕਹਿੰਦੇ ਨੇ ਕਾਮਨ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ, ਉਹਦੇ ਅਨੁਸਾਰ ਇਹ ਕੈਂਪ ਬਣਾਏ।
ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ, ਜਿਹੜਾ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਥਰੂ ਹੀ ਸਾਰੇ
ਨਹੀਂ, ਹੁਣ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ, 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ। ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ ਹੈ ਨਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀਗਾ। ਪਰ ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ, ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ, ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ। ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਸੋ
ਸੀਐਮ ਸਾਹਿਬ, ਜਿਹੜਾ ਜ਼ਿਕਰ ਕੀਤਾ ਜਾਂਦਾ, ਲਾਅ ਦਾ ਜ਼ਿਕਰ ਕੀਤਾ ਜਾ ਰਿਹਾ, ਜਿਹੜਾ Digital Personal Data Protection Act ਦੇ ਤਹਿਤ ਕਹਿੰਦੇ ਡਿਟੈਂਸ਼ਨਸ ਹੋ ਰਹੀਆਂ ਨੇ, ਪਰ ਕਹਿੰਦੇ ਉਸ ਲਾਅ ਦੇ ਵਿੱਚ ਤਾਂ ਡਿਟੈਂਸ਼ਨ ਹੋ ਹੀ ਨਹੀਂ ਸਕਦੀ, ਗ੍ਰਿਫਤਾਰੀ ਨਹੀਂ ਹੋ ਸਕਦੀ। ਦੂਜੀ ਗੱਲ ਇਹਦੇ ਨਾਲ ਇਹ ਵੀ ਹੈਗੀ ਹੈ, ਉਹ ਕਹਿੰਦੇ ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰ ਰਹੀ ਸੀਗੀ, ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ, ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਫਾਰਮ ਭਰਵਾਏ ਸੀਗੇ, ਮਹਿਲਾਵਾਂ ਤੋਂ ਫਾਰਮ ਭਰਵਾਏ ਸੀਗੇ, ਫਿਰ ਉਹ ਕੀ ਸੀਗਾ ਤੇ ਇਹ ਗਲਤ ਕਿਸ ਤਰੀਕੇ ਹੈਗਾ, ਇਹ ਉਸ ਤੇ ਵੀ ਸਵਾਲ ਚੱਕਦੇ ਨੇ।
ਨਹੀਂ।
ਕਹਿੰਦੇ ਨੇ ਕਾਮਨ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ, ਉਹਦੇ ਅਨੁਸਾਰ ਇਹ ਕੈਂਪ ਬਣਾਏ।
ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ, ਜਿਹੜਾ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਥਰੂ ਹੀ ਸਾਰੇ
ਨਹੀਂ, ਹੁਣ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ, 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ। ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ ਹੈ ਨਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀਗਾ। ਪਰ ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ, ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ, ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ। ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ। ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ, ਜਿਹਨੂੰ ਮਰਜ਼ੀ ਆਪਾਂ ਗਿਣ ਲਾਂਗੇ। ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ, ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ। ਫਿਰ ਕੀ ਯਕੀਨ ਕਰੋਗੇ ਤੁਸੀਂ?